ਵੀਰ ਜੀ, ਕੀ ਨਾਮ ਆ?
ਮੇਰਾ ਨਾਮ ਅਮਨਦੀਪ ਸਿੰਘ ਆ ਜੀ।
ਭਾਜੀ, ਅੱਜ ਵਿਰੋਧ ਕੀਤਾ ਜਾ ਰਿਹਾ, ਨਾਅਰੇਬਾਜ਼ੀ ਕੀਤੀ ਸਰਕਾਰ ਖਿਲਾਫ, ਕਿਹੜੇ ਪਿੰਡ 'ਚ ਕੀਤੀ ਗਈ ਹੈ?
ਜੀ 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 ਇਹ ਪਿੰਡ ਈਸੇਵਾਲ 'ਚ ਖੜੇ ਆ ਜੀ, ਜਿਹੜਾ ਸਰਕਾਰ ਨੇ ਛੱਬੀ ਹਜ਼ਾਰ ਏਕੜ ਜ਼ਮੀਨ ਐਕੁਆਇਰ ਅਰਬਨ ਸਟੇਟ 'ਚ ਬਣਾਉਣ ਲਈ ਐਕੁਆਇਰ ਕੀਤੀ ਆ, ਉਹਦੇ ਮੱਦੇਨਜ਼ਰ ਰੱਖ ਕੇ ਅੱਜ ਇੱਥੇ ਲੋਕਾਂ ਨੇ ਵਿਰੋਧ ਕੀਤਾ ਇਸ ਚੀਜ਼ ਦਾ ਕਿ ਇਹ ਨਾ ਕੀਤੀ ਜਾਵੇ। ਕਿਸਾਨਾਂ ਦੀ ਨਾ ਤਾਂ ਉਹਨਾਂ ਨੇ ਜੀ ਕਿਸੇ ਕਿਸਾਨਾਂ ਨੂੰ ਪੁੱਛਿਆ ਵੀ ਅਸੀਂ ਇਹ ਐਕੁਆਇਰ ਕਰਨੀ ਆ ਜਾਂ ਕਿ ਐਕੁਆਇਰ ਕੀਤੀ ਜਾਊ, ਕਿਸੇ ਨੂੰ ਪੁੱਛਿਆ ਨਹੀਂ, ਐਕੁਆਇਰ ਕਰ ਲਈ। ਕਿਸੇ ਨੇ ਜ਼ਮੀਨ ਵੇਚਣੀ ਆ, ਕਿਸੇ ਨੇ ਨਹੀਂ ਵੇਚਣੀ, ਕਿਸੇ ਨੂੰ ਲੋੜ ਲੋੜਵੰਦ ਪਰਿਵਾਰ ਹੋਣਗੇ, ਚਲੋ ਆਪਾਂ ਇਹ ਨਹੀਂ ਕਹਿੰਦੇ ਕੁਛ, ਪਰ ਸਾਰੇ ਨਹੀਂ ਨਾ। ਕਈ ਹੁਣ ਸਾਡੇ ਵੀਰ ਬਾਹਰੋਂ ਛੱਡ ਕੇ ਇੱਥੇ ਖੇਤੀ ਕਰਨ ਆਏ ਆ ਵੀ ਅਸੀਂ ਆ ਕੇ ਇੱਥੇ ਖੇਤੀ ਕਰਾਂਗੇ, ਪਰ ਹੁਣ ਜੇ ਉਹਨਾਂ ਦੀ ਜ਼ਮੀਨ ਐਕੁਆਇਰ ਹੋ ਗਈ ਤੇ ਉਹ ਕਿੱਥੇ ਖੇਤੀ ਕਰਨਗੇ ਜੀ? ਸ਼ਹਿਰਾਂ ਨੂੰ ਸਬਜ਼ੀ, ਦੁੱਧ ਸਭ ਇੱਥੋਂ ਪਿੰਡਾਂ 'ਚੋਂ ਜਾਣਾ, ਉਹ ਕਿੱਥੋਂ ਜਾਊਗਾ ਜੀ? ਠੀਕ ਹੈ ਜੀ। ਬਾਕੀ ਅਸੀਂ ਅਠਾਈ ਤਰੀਕ ਨੂੰ ਗਲਾਡਾ ਦੇ ਦਫ਼ਤਰ ਦੇ ਬਾਹਰ, ਵੈਸਟਰਨ ਮਾਲ ਦੇ ਮੂਹਰੇ ਗਲਾਡਾ ਦਾ ਜੋ ਦਫ਼ਤਰ ਆ, ਉਹਦੇ ਬਾਹਰ ਅਸੀਂ ਧਰਨਾ ਦੇਵਾਂਗੇ ਜੀ। ਅਸੀਂ ਆਪਣੇ ਪਿੰਡਾਂ ਦੇ ਨੌਜਵਾਨ ਵੀਰਾਂ ਨੂੰ, ਬਜ਼ੁਰਗਾਂ ਨੂੰ, ਸਭ ਨੂੰ ਅਪੀਲ ਕਰਦੇ ਹਾਂ ਵੀ ਤੁਸੀਂ ਹੁੰਮ ਹੁਮਾ ਕੇ ਪੁੱਜੋ। ਕਿਸੇ ਵੀ ਪਾਰਟੀ ਦੇ ਆ, ਕਿਸੇ ਵੀ ਪਾਰਟੀ ਦੇ ਲੀਡਰ ਆ, ਅਸੀਂ ਉਹਨਾਂ ਨੂੰ ਵੀ ਅਪੀਲ ਕਰਦੇ ਹਾਂ ਤੁਸੀਂ ਇਹਦੇ ਵਿੱਚ ਆਪਦਾ ਯੋਗਦਾਨ ਪਾਓ। ਸਾਨੂੰ ਪਾਰਟੀ ਲੈਵਲ ਤੋਂ ਉੱਠ ਕੇ ਇਹ ਚੀਜ਼ ਕਰਨੀ ਪੈਣੀ ਆ। ਇਹ ਖਿੱਤਾ ਸਾਨੂੰ ਬਾਬੇ ਨਾਨਕ ਨੇ ਬਖਸ਼ਿਆ, ਇਹ ਖੇਤੀ ਸਾਨੂੰ ਬਾਬੇ ਨਾਨਕ ਨੇ ਸਾਡੀ ਡਿਊਟੀ ਲਾਈ ਆ ਕਿਸਾਨਾਂ ਦੀ ਵੀ ਤੁਸੀਂ ਪੂਰੇ ਮੁਲਕ ਦਾ, ਪੂਰੇ ਸੰਸਾਰ ਦਾ ਢਿੱਡ ਭਰਨਾ ਵਾ। ਸੋ ਅਸੀਂ ਇਹੀ ਅਪੀਲ ਕਰਦੇ ਹਾਂ। ਅਸੀਂ ਅੱਜ ਇਹ ਮੋਰਚਾ ਖੋਲ੍ਹਿਆ, ਅਸੀਂ ਵੈਸਟ ਦੀ ਇਲੈਕਸ਼ਨ ਚੱਲਦੀ ਆ, ਅਸੀਂ ਉੱਥੇ ਵੀ ਜਾ ਕੇ, Ludhiana ਜੋ ਵੈਸਟ ਦੇ ਵਿੱਚ ਇਲੈਕਸ਼ਨ ਚੱਲਦੀ ਆ, ਅਸੀਂ ਉੱਥੇ ਜਾ ਕੇ ਵੀ ਵਿਰੋਧ ਕਰਾਂਗੇ ਆਉਣ ਵਾਲੇ ਦਿਨਾਂ ਦੇ ਵਿੱਚ। ਅਸੀਂ ਚਾਹੁੰਦੇ ਹਾਂ ਕਿ ਸਾਡਾ ਇਹ ਇਸ ਨੂੰ ਨਾ ਕੀਤਾ ਜਾਵੇ, ਪਰ ਜੇ ਸਰਕਾਰ ਨੇ ਇਸ ਚੀਜ਼ ਵੱਲ ਨਾ ਧਿਆਨ ਦਿੱਤਾ ਤਾਂ ਅਸੀਂ ਵੈਸਟ ਦੀ ਇਲੈਕਸ਼ਨ ਦੇ ਵਿੱਚ ਜਾ ਕੇ ਅਸੀਂ ਉੱਥੇ ਵੀ ਆਪਦਾ ਉਹ ਕਰਾਂਗੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਬੜੀਆਂ ਵੱਡੀਆਂ ਦਿੱਕਤਾਂ ਆਉਣਗੀਆਂ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਪਿੰਡਾਂ ਵਿੱਚ ਆਉਣ ਨੂੰ, ਕਿਉਂਕਿ ਪਿੰਡਾਂ ਦੇ ਪਿੰਡ ਖਿਲਾਫ ਹੋ ਚੁੱਕੇ ਆ। ਕਿਉਂਕਿ ਜਦੋਂ ਤੁਸੀਂ ਉਹਨਾਂ ਦਾ ਦੇਖੋ, ਜ਼ਮੀਨ ਨਾਲ ਕਿਸਾਨ ਦੇ ਇਮੋਸ਼ਨ ਜੁੜੇ ਹੋਏ ਆ, ਜ਼ਮੀਨ ਕਿਸਾਨ ਦੀ ਮਾਂ ਵਾ, ਠੀਕ ਆ, ਮਾਂ ਤੋਂ ਉੱਪਰ ਕੋਈ ਰਿਸ਼ਤਾ ਨਹੀਂ ਇਸ ਦੁਨੀਆ ਦੇ ਉੱਤੇ, ਪਰ ਜੇ ਉਹਦੀ ਮਾਂ ਹੀ ਉਹ ਤੋਂ ਖੋਲੀ ਤਾਂ ਉਹਦੇ ਪੱਲੇ ਕੀ ਰਹਿਣਾ ਵਾ ਬੰਦਾ? ਮੈਂ ਕਹਿੰਦਾ ਉਹ ਤੁਸੀਂ ਰਹਿਣ ਦਿਓ।
ਕੀ ਨਾਮ ਆ?
ਹਾਂਜੀ, ਮੇਰਾ ਨਾਮ ਬਲਜਿੰਦਰ ਸਿੰਘ, ਪਿੰਡ ਮੇਰਾ ਈਸੇਵਾਲਾ ਜੀ। ਹਾਂਜੀ, ਮੈਂ ਜਦੋਂ ਆ ਸਾਰਾ ਮੈਂ ਸੁਣਿਆ ਵੀ ਭਗਵੰਤ ਮਾਨ ਸਰਕਾਰ ਜ਼ਮੀਨਾਂ ਐਕੁਆਇਰ ਕਰ ਰਹੀ ਆ, ਮੈਂ ਕੈਨੇਡਾ ਤੋਂ ਵਾਪਸ ਆਇਆ ਇਸੇ ਕਰਕੇ ਜੀ। ਇਹ ਸਾਰਾ ਤੁਗਲਕੀ ਫਰਮਾਨ ਸਾਨੂੰ ਮਨਜ਼ੂਰ ਨਹੀਂ ਹੈਗਾ। ਅਸੀਂ ਉੱਧਰ ਵਿਦੇਸ਼ਾਂ 'ਚ ਰਹਿ ਕੇ ਵੀ ਆਪਦੀਆਂ ਜ਼ਮੀਨਾਂ ਨਾਲ ਜੁੜੇ ਹੋਏ ਆ, ਅਸੀਂ ਇਹ ਕਦੇ ਵੀ ਲਾਗੂ ਨਹੀਂ ਹੋਣ ਦੇਵਾਂਗੇ।
ਜੀ, ਲੱਗਦਾ ਕਿਤੇ ਨਾ ਕਿਤੇ ਮਿਹਨਤਾਂ ਕੀਤੀਆਂ ਨੇ, ਇੱਥੇ ਜ਼ਮੀਨਾਂ ਖਰੀਦੀਆਂ ਨੇ, ਤਾਂ ਹੁਣ ਕਹਿ ਰਹੇ ਨੇ ਕਿ ਜ਼ਮੀਨਾਂ ਐਕੁਆਇਰ ਕੀਤੀਆਂ ਜਾਣਗੀਆਂ। ਤੁਸੀਂ ਰਾਜੀ ਹੋ ਜਾਂ ਕੋਈ ਪਾਲਿਸੀ ਪੜ੍ਹੀ ਹੈ?
ਪਾਲਿਸੀ ਅਸੀਂ ਪੜ੍ਹੀ ਆ, ਹਾਂਜੀ, ਪਾਲਿਸੀ ਸਾਨੂੰ ਇੰਟਰਨੈਟ ਤੋਂ ਪਤਾ ਲੱਗ ਜਾਂਦੀ ਹੈ ਵੀ ਕੀ ਸਰਕਾਰ, ਪਰ ਉਹ ਫੇਲ ਪਾਲਿਸੀ ਆ, ਅਸੀਂ ਇਹ ਲਾਗੂ ਨਹੀਂ ਹੋਣ ਦੇਵਾਂਗੇ। ਅਸੀਂ ਇਹਦਾ ਪੂਰਨ ਪੂਰਾ ਸਾਰਾ ਪਿੰਡ, ਸਾਰਾ ਸਾਡਾ ਹਲਕਾ ਪੂਰਾ ਵਿਰੋਧ ਕਰੂਗਾ ਜੀ, ਵਿਰੋਧ ਕਰ ਵੀ ਰਿਹਾ, ਪੂਰਾ ਸ਼ੁਰੂ ਹੋ ਚੁੱਕਿਆ ਵਾ। ਸਾਡੇ ਨਾਲ ਕਿਸਾਨ ਯੂਨੀਅਨਾਂ ਵੀ ਸਾਰੀਆਂ ਆ ਚੁੱਕੀਆਂ ਨੇ ਵੀ ਅਸੀਂ ਇਹ ਕਦੇ ਵੀ ਲਾਗੂ ਨਹੀਂ ਹੋਣ ਦੇਵਾਂਗੇ।
ਤਾਂ ਹੁਣ ਕੀ ਅਗਲੀ ਸਟ੍ਰੈਟਜੀ ਕੋਈ ਪਿੰਡ ਵਾਸੀ, ਜਿਵੇਂ ਹੁਣ ਤੁਸੀਂ ਗੱਲਬਾਤ ਵੀ ਕੀਤੀ ਹੈ, ਡਰ ਹੈ ਮਨ ਦੇ ਵਿੱਚ?
ਹੁਣ ਇਕੱਠੇ ਹੋਏ ਸੀ, ਕੀ ਗੱਲਬਾਤ ਹੋਈ?
ਅ, ਸਾਡੇ ਸਾਰਾ ਪਿੰਡ ਦੇ ਡਰ ਦਾ ਮਾਹੌਲ ਆ ਜੀ। ਸਾਡੇ ਅਸੀਂ ਜ਼ਮੀਨਾਂ ਸਭ ਨੇ ਪਿੰਡ ਪਿੰਡ ਵਾਲਿਆਂ ਨੇ ਬਚਾ ਕੇ ਰੱਖੀਆਂ ਹੋਈਆਂ ਸੀਗੀਆਂ ਵੀ ਅਸੀਂ ਅਸੀਂ ਨਹੀਂ ਕਲੋਨੀਆਂ ਨੂੰ ਵੇਚਣੀਆਂ, ਅਸੀਂ ਖੇਤੀ ਕਰਨੀ ਆ ਸਾਰਿਆਂ ਨੇ। ਤੇ ਹੁਣ ਸਰਕਾਰ ਸਾਡੇ ਤੇ ਆ ਫਰਮਾਨ ਲਾ ਕੇ ਸਾਡੇ ਹੱਥੋਂ ਜ਼ਮੀਨਾਂ ਖੋਹ ਰਹੀ ਹੈ। ਸੋ ਇਸ ਕਰਕੇ ਬਹੁਤ ਡਰ ਦਾ ਮਾਹੌਲ ਆ। ਮੈਂ ਇਹ ਤਾਂ ਹੀ ਅਸੀਂ ਸਾਡੇ ਪਿੰਡ ਦੇ ਦੋ ਫੈਮਲੀਆਂ ਹੋਰ ਬਾਹਰੋਂ ਆ ਚੁੱਕੀਆਂ ਨੇ ਵੀ ਅਸੀਂ ਇਸ ਚੀਜ਼ ਨੂੰ ਪੂਰਾ ਪ੍ਰੋਟੈਸਟ ਕਰਾਂਗੇ, ਅਸੀਂ ਇਹ ਨਹੀਂ ਲਾਗੂ ਹੋਣ ਦੇਵਾਂਗੇ।
ਬਾਬਾ ਜੀ, ਕੀ ਨਾਮ ਆ ਤੁਹਾਡਾ?
ਸੁਖਪਾਲ ਸਿੰਘ ਸੇਖੋਂ ਤੇ ਈਸੇਵਾਲ ਪਿੰਡ ਜੀ, ਤੇ ਮੈਂ ਖੇਤੀਬਾੜੀ ਮਹਿਕਮੇ 'ਚ ਆਪਣੀਆਂ ਸੇਵਾਵਾਂ ਨਿਭਾਈਆਂ ਨੇ। ਐਜ ਏ ਮੁੱਖ ਖੇਤੀਬਾੜੀ ਅਫਸਰ ਲੁਧਿਆਣੇ ਤੋਂ ਰਿਟਾਇਰ ਹੋਇਆ। ਤੇ
ਬਾਬਾ ਜੀ, ਕਿਵੇਂ ਦੇਖਦੇ ਹੋ ਚੌਵੀ ਹਜ਼ਾਰ ਏਕੜ ਜਿਹੜੀ ਜ਼ਮੀਨ ਅਕਵਾਇਰ ਹੋ ਰਹੀ ਆ, ਤੁਸੀਂ ਖੁਸ਼ ਹੋ?
ਹਾਂਜੀ, ਦੇਖੋ, ਜੇ ਕੋਈ ਬੰਦਾ ਉੱਜੜ ਜਾ ਉੱਜੜਦਾ ਹੋਵੇ ਜਾਂ ਉਜਾੜਿਆ ਜਾਂਦਾ ਹੋਵੇ, ਉਹ ਕਿਵੇਂ ਖੁਸ਼ ਹੋ ਸਕਦਾ? ਇਸ ਨਾਲ ਤਾਂ ਤੁਸੀਂ ਵੀ ਐਜ ਏ ਜਿਹੜਾ ਸਾਡੇ ਦੇਸ਼ ਦਾ ਜਿਹੜੀ ਜਿਹੜੇ ਪੱਤਰਕਾਰ ਹੋ, ਜਿਹੜਾ ਮੀਡੀਆ ਇੱਕ ਥੰਮ ਆ, ਜਿਹਨੇ ਇਹ ਸਰਕਾਰਾਂ ਤੋਂ ਜਾਂ ਜਿਹੜੇ ਨੁਕਸਾਨ ਤੋਂ ਬਚਾਉਣਾ, ਇਹ ਤੁਹਾਨੂੰ ਵੀ ਪਤਾ ਵੀ ਉੱਜੜ ਕੇ ਜਿਹੜੇ ਪਾਕਿਸਤਾਨ ਤੋਂ ਲੋਕ ਆਏ ਸੀ ਜਾਂ ਇੱਥੋਂ ਉੱਜੜ ਕੇ ਉੱਥੇ ਗਏ ਆ, ਉਹਨਾਂ ਦੇ ਜਿਹੜੇ ਜ਼ਖਮ ਹਲੇ ਤੱਕ ਭਰੇ ਨਹੀਂ ਗਏ। ਤੇ ਇਹ ਨਵੇਂ ਜ਼ਖਮ ਜਿਹੜੇ ਸਾਡੇ, ਇਹ ਤਾਂ ਉਦੋਂ ਵੀ ਡੂੰਘੇ ਜ਼ਖਮ ਹੋਣਗੇ ਜਿਹੜੇ ਮੇਰਾ ਖਿਆਲ ਆ ਵੀ ਸਾਡੀਆਂ ਜਿਹੜੀਆਂ ਆਉਣ ਵਾਲੀਆਂ ਜਨਰੇਸ਼ਨਾਂ ਇਹ ਜ਼ਮੀਨ 'ਤੇ ਜਾਣ ਨਾਲ ਖਤਮ ਹੀ ਹੋ ਜਾਣਗੀਆਂ। ਕਿਉਂਕਿ ਜਿੱਥੇ ਆਪਾਂ ਬੈਠੇ ਹਾਂ, ਜਿਹੜੀ ਆ ਜਗ੍ਹਾ 'ਤੇ ਬੈਠੇ ਹਾਂ, ਇਹ ਰੇਤਲਾ ਏਰੀਆ ਸੀਗਾ। ਇੱਥੇ ਪਹਿਲਾਂ ਮੂੰਗਫਲੀ ਹੁੰਦੀ ਸੀ, ਜਦੋਂ ਮੂੰਗਫਲੀ ਹੁਣੋਂ ਹਟ ਗਈ, ਇਹ ਸਾਡੇ ਜਿਹੜੇ ਸਾਡੇ ਬਜ਼ੁਰਗ ਸੀ, ਸਾਡੇ ਬਾਪੂ ਜੀ ਹੁਣੀ ਸੀਗੇ, ਸਾਡੀਆਂ ਮਾਤਾਵਾਂ ਸੀ, ਇਕੱਲੇ ਇਕੱਲੇ ਪਰਿਵਾਰ ਨੇ ਇੱਥੋਂ ਰੇਤਾ ਸਿਰ 'ਤੇ ਚੱਕ ਚੱਕ ਕੇ ਰੇਹੜੀਆਂ 'ਤੇ ਪਾ ਪਾ ਪਿੰਡ 'ਚ ਸੁੱਟ ਕੇ ਇਹ ਦੁਬਾਰਾ ਜ਼ਮੀਨਾਂ ਆਬਾਦ ਕੀਤੀਆਂ। ਇੱਥੇ ਨਹਿਰਾਂ ਦੇ ਨੇੜੇ ਆ, ਕੱਸੀਆਂ ਦੇ ਨੇੜੇ ਆ, ਉਪਜਾਊ ਜ਼ਮੀਨ ਆ, ਤੇ ਜਿਹੜੀ ਜਿਹਦੇ 'ਚ ਜਿਹੜੀ ਜਿਹਨੂੰ ਅਸੀਂ ਕਹਿ ਸਕਦੇ ਹਾਂ ਬਈ ਇਹ ਇੱਕ ਸੋਨਾ ਉਗਲਣ ਵਾਲੀ ਜ਼ਮੀਨ ਆ, ਜਿਹਦੇ 'ਚ ਇੱਕ ਆਪਾਂ ਇੱਟਾਂ ਸੀਮੈਂਟ ਨਾਲ ਮਕਾਨ ਖੜ੍ਹੇ ਕਰ ਦਿਆਂਗੇ ਤੇ ਜਿਹੜੇ ਮਕਾਨ ਉਹ ਕਿਸੇ ਕੰਮ ਨਹੀਂ ਆਉਣੇ, ਕਿਸੇ ਨੂੰ ਰੁਜ਼ਗਾਰ ਨਹੀਂ ਦੇਣਾ। ਤੇ ਇਹਦੇ 'ਚ ਜਿਹੜਾ ਨੁਕਸਾਨ ਆ, ਤੁਸੀਂ ਆਪਾਂ ਦੇਖਦੇ ਹੋ, ਦੇਖੋ ਚਾਲੀ ਇਕਤਾਲੀ ਪਿੰਡਾਂ ਦੀ ਜ਼ਮੀਨ ਆ, ਇੱਕ ਪਿੰਡ 'ਚ ਜੇ ਚਾਰ ਸੌ ਪਰਿਵਾਰ ਵੀ ਆ ਤਾਂ ਸੋਲਾਂ ਹਜ਼ਾਰ ਪਰਿਵਾਰ ਇਹਦੇ ਨਾਲ ਨੁਕਸਾਨਿਆ ਜਾ ਰਿਹਾ। ਸੋਲਾਂ ਹਜ਼ਾਰ ਪਰਿਵਾਰ ਦੇ ਜੇ ਤੁਸੀਂ ਲਾਇਓ ਪੰਜ ਮੈਂਬਰ ਵੀ ਕਰਦੇ ਹੋ, ਅੱਸੀ ਹਜ਼ਾਰ ਬੰਦੇ ਦਾ ਰੁਜ਼ਗਾਰ ਖਤਮ ਹੋ ਰਿਹਾ ਪਰਿਵਾਰਾਂ ਦਾ। ਤੇ ਉਹਦੇ ਨਾਲ ਜਿਹੜੇ ਦਸ ਜਿਹੜੇ ਦਸ ਹਜ਼ਾਰ ਤੋਂ ਲੈ ਕੇ ਤੀਹ ਚਾਲੀ ਹਜ਼ਾਰ ਮਜ਼ਦੂਰ ਨੇ, ਉਹਨਾਂ ਦਾ ਰੁਜ਼ਗਾਰ ਖਤਮ ਹੋ ਰਿਹਾ, ਆੜ੍ਹਤੀਆਂ ਦਾ ਰੁਜ਼ਗਾਰ ਖਤਮ ਹੋ ਰਿਹਾ, ਖਾਦਾਂ ਕੀੜੇ ਮਾਰ ਦਵਾਈਆਂ ਵਾਲਿਆਂ ਦਾ ਰੁਜ਼ਗਾਰ ਖਤਮ ਹੋ ਰਿਹਾ, ਤੇ ਜਿਹੜੇ ਬਿਲਡਿੰਗ ਵਾਲੇ ਉਹਨਾਂ ਦਾ, ਮੋਟਰਾਂ ਬੰਨ੍ਹਣ ਵਾਲੇ ਉਹਨਾਂ ਦਾ, ਬਿਜਲੀ ਵਾਲੇ ਉਹਨਾਂ ਦਾ, ਸਾਰਿਆਂ ਦਾ ਇੱਥੇ ਟੋਟਲ ਲੋਕਾਂ ਦਾ ਰੁਜ਼ਗਾਰ ਖਤਮ ਹੋ ਜਾਊਗਾ। ਜਦੋਂ ਰੁਜ਼ਗਾਰ ਖਤਮ ਹੋ ਗਿਆ ਤੇ ਇਹਨਾਂ ਦੇ ਪੱਲੇ ਕੁਛ ਨਹੀਂ ਪੈਣਾ। ਇਹ ਕਿਸਾਨੀ ਨੂੰ ਜਿਹੜੇ ਝੂਠੇ ਦੱਸ ਰਹੇ ਨੇ ਬਈ ਤੁਹਾਨੂੰ ਜਿਹੜਾ ਜ਼ਮੀਨ ਦਾ ਇੰਨੇ ਕਰੋੜ ਰੁਪਈਆ ਮਿਲ ਜਾਊਗਾ, ਅਸੀਂ ਐਂ ਕਰ ਲਾਂਗੇ, ਜੇ ਭੋਲੇ ਭਾਲੇ ਕਿਸਾਨ ਆ, ਪਹਿਲੀਆਂ ਸਰਕਾਰਾਂ ਨੇ ਤੋਂ ਜ਼ਮੀਨਾਂ ਲੈ ਲਈਆਂ। ਇਹ ਮੈਂ ਚੀਮਾ ਸਾਹਿਬ ਦੇ ਬਿਆਨ 'ਤੇ ਬੜਾ ਮੈਨੂੰ ਤਾਂ ਇਸ ਦਾ ਅਫਸੋਸ ਆ ਵੀ ਉਹ ਭੋਲੇ ਭਾਲੇ ਕਿਸਾਨ ਕਿਹੜੇ ਹਿਸਾਬ ਨਾਲ, ਜੇ ਅਸੀਂ ਤਿੰਨ ਕੇਂਦਰੀ ਕਾਨੂੰਨ ਖਤਮ ਕਰਾ ਸਕਦੇ ਹਾਂ ਤਾਂ ਅਸੀਂ ਭੋਲੇ ਭਾਲੇ ਹੋ ਗਏ। ਅਸੀਂ ਜ਼ਮੀਨਾਂ ਦੇ ਜ਼ਮੀਨਾਂ ਵਿੱਚ ਕਲੋਨੀਆਂ ਕੱਟਣੀਆਂ ਸਾਨੂੰ ਕੱਟਣੀਆਂ ਆਉਂਦੀਆਂ ਨੇ, ਸਾਨੂੰ ਜ਼ਮੀਨਾਂ ਵੇਚ ਕੇ ਜ਼ਮੀਨਾਂ ਲੈਣੀਆਂ ਆਉਂਦੀਆਂ ਨੇ।
ਸਾਨੂੰ ਇਹ ਸਿਖਾਇਆ ਨਾ ਜਾਵੇ ਜਿਹੜੀ ਖੇਤੀ ਅਸੀਂ ਔਖੇ ਹੋ ਕੇ ਕੀਤੀ, ਅੱਜ ਟੈਕਨੋਲੋਜੀ ਆ ਗਈ, ਅੱਜ ਤੁਸੀਂ ਕਿਸੇ ਨਾ ਕਿਸੇ ਬਹਾਨੇ ਵੀ ਇਹਨੂੰ ਅਸੀਂ ਸ਼ਹਿਰੀਕਰਨ ਕਰਨਾ, ਉਸ ਤੋਂ ਬਾਅਦ ਤੁਸੀਂ ਕਾਰਪੋਰੇਟ ਅਦਾਰਿਆਂ ਨੂੰ ਦੇਣੀ ਆ। ਇਹ ਸਿੱਧਾ ਸਵਾਲ ਆ। ਇਹ ਤੇ ਪੰਜਾਹ ਸਾਲ ਡਿਵੈਲਪ ਨਹੀਂ ਹੋ ਸਕਦਾ ਏਰੀਆ, ਪੰਜਾਹ ਸਾਲ ਇੱਥੇ ਕਾਂਗਰਸ ਘਾਹ ਉੱਗੂਗਾ। ਇਸ ਕਰਕੇ ਜਿਹੜਾ ਏਰੀਏ 'ਚ ਪੋਲੂਸ਼ਨ ਵੀ ਹੋਊਗਾ, ਮਾੜੇ ਕੰਮ ਵੀ ਹੋਣਗੇ। ਤੁਹਾਨੂੰ ਪਿੱਛੇ ਪਤਾ ਹੋਊਗਾ ਵੀ ਇੱਕ ਲੜਕੀ ਇੱਥੇ ਜਿਹੜੇ ਕੋ ਤਿੰਨ ਚਾਰ ਗੁੰਡਿਆਂ ਨੇ, ਬੜੀ ਉਹ ਖਬਰ ਵਾਇਰਲ ਹੋਈ ਸੀ, ਉਹ ਇਹ ਸਿਰਫ ਪਹਿਲਾਂ ਜ਼ਮੀਨਾਂ ਜਿਹੜੀਆਂ ਖਰੀਦੀਆਂ ਪਹਿਲੀ ਤੇਜੀ ਲੋਕਾਂ ਨੇ ਖਰੀਦੀਆਂ ਸੀ, ਉਹ ਪਲਾਟ ਵਿਹਲੇ ਪਏ ਸੀ। ਉਹ ਲੜਕੀ ਦਾ ਕੇਸ ਬਣਿਆ, ਉਹ ਤਿੰਨ ਚਾਰ ਮੁੰਡੇ ਫੜੇ ਗਏ ਤੇ ਅਜਾਸ਼ੀ ਦੇ ਅੱਡੇ ਬਣ ਜਾਣਗੇ ਤੇ ਲੋਕਾਂ ਦਾ ਰੁਜ਼ਗਾਰ ਖਤਮ ਹੋ ਜੂ, ਲੋਕ ਆਵਾਜ਼ਾਰ ਹੋ ਜਾਣਗੇ, ਬੇਰੁਜ਼ਗਾਰੇ ਲੋਕ ਨਸ਼ਿਆਂ 'ਚ ਲੱਗ ਜਾਣਗੇ, ਨਸ਼ਿਆਂ 'ਚ ਲੱਗ ਕੇ ਜਿਹੜੇ ਪਰਿਵਾਰ ਇਹ ਖਤਮ ਹੋ ਜਾਣਗੇ। ਸੋ ਸਰਕਾਰ ਅੱਗੇ ਬੇਨਤੀ ਹੈ ਵੀ ਪਰਿਵਾਰਾਂ ਨੂੰ ਖਤਮ ਨਾ ਕਰੇ। ਇਹ ਚੀਮਾ ਸਾਹਿਬ ਨੂੰ, ਭਗਵੰਤ ਮਾਨ ਜੀ ਨੂੰ ਬੇਨਤੀ ਆ ਵੀ ਹਾਸੋ ਹੀ ਨੇ ਬਿਆਨ ਦੇਣੋਂ ਅੜ ਜਾਓ। ਤੁਹਾਡੇ ਸਰ ਪਹਿਲਾਂ ਹੀ ਚਾਰ ਲੱਖ ਤੋਂ ਉੱਪਰ ਕਰਜ਼ਾ, ਹੁਣ ਵਰਲਡ ਬੈਂਕ ਤੋਂ ਇੱਕ ਹੋਰ ਕਰਜ਼ਾ ਲੈ ਕੇ ਤੁਸੀਂ ਲੋਕਾਂ ਦੇ ਸਿਰ ਨਵੇਂ ਟੈਕਸ ਪਾ ਕੇ ਜਾਂ
ਅੱਛਾ ਜੀ, ਇੱਕ ਅਠਾਈ ਤਰੀਕ ਦੀ ਕਾਲ ਦਿੱਤੀ ਗਈ, ਉਹ ਕੀ ਹੈ?
ਦੇਖੋ ਅਠਾਈ ਤਰੀਕ ਨੂੰ ਇੱਥੇ ਇੱਕ ਦਿਨ ਪਹਿਲਾਂ, ਥੋੜ੍ਹੇ ਦੋ ਤਿੰਨ ਦਿਨ ਪਹਿਲਾਂ ਪ੍ਰਧਾਨ ਜੀ ਨੂੰ ਜਦੋਂ ਪਤਾ ਲੱਗਿਆ, ਇੱਥੇ ਦੇ ਸਾਡੇ ਜਿਹੜੇ ਜਸਕਰਨ ਸਿੰਘ ਨੇ, ਉਹਨਾਂ ਨੇ ਪ੍ਰਧਾਨ ਜੀ ਨਾਲ ਗੱਲਬਾਤ ਕੀਤੀ ਤਾਂ ਪ੍ਰਧਾਨ ਜੀ ਨੇ ਸਾਰੇ ਆਪਦੇ ਕੰਮ ਛੱਡ ਕੇ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਸਾਰੇ ਆਪਦੇ ਕੰਮਕਾਰ ਛੱਡ ਕੇ ਉਹ ਪਹਿਲਾਂ ਆ ਕੇ ਇੱਥੇ ਏਰੀਆ ਦੇਖਿਆ। ਉਹ ਬੜੇ ਹੈਰਾਨ ਹੋ ਵੀ ਇਹੋ ਜਿਹੀ ਉਪਜਾਊ ਜ਼ਮੀਨ ਨੂੰ ਮੈਂ ਮਤਲਬ ਸ਼ਹਿਰੀਕਰਨ ਵਾਸਤੇ ਵਰਤਿਆ ਜਾਊਗਾ। ਤੇ ਉਹਨਾਂ ਨੂੰ ਲੋਕਾਂ ਨੇ ਇੱਥੇ ਕਿਹਾ ਵੀ ਜੇ ਤੁਸੀਂ ਸਾਡੀ ਬਾਂਹ ਫੜੋ। ਉਹਨਾਂ ਨੇ ਐਲਾਨ ਕੀਤਾ ਵੀ ਚਾਹੇ ਆਪਾਂ ਨੂੰ ਕੋਰਟ ਜਾਣਾ ਪਵੇ, ਚਾਹੇ ਸਾਡਾ ਇਕੱਠ ਕਰਨਾ ਕਰਨਾ ਪਵੇ, ਸੰਘਰਸ਼ ਲੜਨਾ ਪਵੇ, ਉਹ ਅਸੀਂ ਤੁਹਾਡੇ ਨਾਲ ਆ, ਇਹ ਤੁਹਾਡੀ ਜ਼ਮੀਨ ਨਹੀਂ ਜਾਣ ਦੇਵਾਂਗੇ। ਉਹ ਸਾਨੂੰ ਇਸੇ ਤਰ੍ਹਾਂ ਅਸੀਂ ਦੂਜੀਆਂ ਪਾਰਟੀਆਂ ਤੋਂ ਵੀ ਸਹਿਯੋਗ ਭਾਲਦੇ ਹਾਂ। ਅਠਾਈ ਤਰੀਕ ਨੂੰ ਗਲਾਡਾ ਕੋਲੇ ਇਕੱਠ ਰੱਖਿਆ ਇਸ ਅਕਾਲੀ ਦਲ ਬਾਦਲ ਨੇ, ਤੇ ਉਹਦੇ ਵਿੱਚ ਮੈਂ ਕਿਸਾਨਾਂ ਨੂੰ ਵੀ ਬੇਨਤੀ ਕਰਦਾ ਸਾਰੇ ਬੰਦੇ ਪਾਰਟੀ ਲੈਵਲ ਤੋਂ ਉੱਪਰ ਉੱਠ ਕੇ ਉਸ ਇਕੱਠ 'ਚ ਪਹੁੰਚੀਏ, ਇਹ ਜ਼ਮੀਨ ਨੂੰ ਜਿਹੜੀ ਆ ਅਕਵਾਇਰ ਹੋਣ ਤੋਂ ਰੋਕੀਏ ਤੇ ਨਾਲ ਜਿਹੜੀ ਆਪਦਾ ਰੁਜ਼ਗਾਰ ਆ ਇਹ ਆਪਣੇ ਬੱਚਿਆਂ ਦੀ ਆਉਣ ਵਾਲੀਆਂ ਜਨਰੇਸ਼ਨਾਂ ਨੂੰ ਬਚਾਉਣ ਦੀ ਖਾਤਰ ਅੱਜ ਸੰਘਰਸ਼ ਲੜਿਆ, ਆਉਣ ਵਾਲੇ ਸਮੇਂ 'ਚ ਆਪਣੀ ਜਿਹੜੀਆਂ ਜਨਰੇਸ਼ਨਾਂ ਉਹ ਕਾਇਮ ਰਹਿਣਗੀਆਂ, ਨਹੀਂ ਆਪਣੀਆਂ ਜਨਰੇਸ਼ਨਾਂ ਇੱਥੋਂ ਖਤਮ ਹੋ ਜਾਣਗੀਆਂ। ਤੇ ਦੂਸਰੀ ਗੱਲ ਇਹ ਆ ਵੀ ਕੱਲ੍ਹ ਨੂੰ ਭਾਰਤੀ ਕਿਸਾਨ ਯੂਨੀਅਨ ਜਿਹੜੀ ਸੰਯੁਕਤ ਮੋਰਚਾ ਦੀ ਵੀ ਆ ਮੀਟਿੰਗ ਆ ਤਿੰਨ ਵਜੇ, ਉਹ ਵੀ ਕੋਈ ਡਿਸੀਜਨ ਲੈਣਗੇ। ਲੋਕ ਉੱਠ ਖੜੇ ਨੇ, ਇਹ ਜਿਹੜਾ ਵਿਦਰੋਹ ਖੜਾ ਹੋ ਗਿਆ, ਇਹ ਹੋ ਸਕਦਾ ਵੀ ਜਿਹੜੀ ਇਹ ਭਗਵੰਤ ਮਾਨ ਦੇ ਸਰਕਾਰ ਦੀ ਆਉਣ ਵਾਲੇ ਸਮੇਂ 'ਚ ਗਲੇ ਦੀ ਹੱਡੀ ਬਣ ਜਾਵੇ ਤੇ ਭਗਵੰਤ ਮਾਨ ਸਰਕਾਰ ਨੂੰ ਇਹ ਲੋਕਾਂ ਦਾ ਵਿਰੋਧ ਚੱਲਦਾ ਕਰਨ ਵਿੱਚ ਵੀ ਇੱਕ ਬੜਾ ਵੱਡਾ ਯੋਗਦਾਨ ਪਾਊਗਾ।
ਕੀ ਨਾਮ ਹੈ?
ਮੇਰਾ ਨਾਮ ਜਸਕਰਨ ਸਿੰਘ ਦਿਓਲ ਆ, ਮੇਰਾ ਪਿੰਡ ਅਯਾਲੀ ਕਲਾਂ ਵਾ।
ਜਸਕਰਨ ਜੀ, ਅੱਜ ਇਕੱਠੇ ਹੋਏ ਹੋ, ਕੀ ਵਜ੍ਹਾ?
ਅੱਜ ਇਕੱਠੇ ਇਸੇ ਕਰਕੇ ਹੋਏ ਆ ਕਿ ਜਿਹੜਾ ਚੌਵੀ ਹਜ਼ਾਰ ਏਕੜ ਲੁਧਿਆਣੇ ਜ਼ਿਲ੍ਹੇ ਨੂੰ ਮਾਰ ਪੈ ਰਹੀ ਆ, ਉਸ ਦੇ ਵਿੱਚ ਜੋ ਸਾਡਾ ਹਲਕਾ ਦਾਖਾ ਵਾ, ਇਸ ਦੇ ਵੀ ਤਕਰੀਬਨ ਵੀਹ ਪਿੰਡ ਆ ਰਹੇ ਨੇ ਤੇ ਇਹਨਾਂ ਨੇ ਕਲੀਅਰ ਕੱਟ ਜਿਹੜੀਆਂ ਪ੍ਰਪੋਜ਼ਲਾਂ ਪਾਸ ਕੀਤੀਆਂ ਨੇ, ਕੁਝ ਡਾਕੂਮੈਂਟ ਸਾਡੇ ਹੱਥ ਲੱਗੇ ਨੇ। ਇੱਥੋਂ ਸਾਡੇ ਬਹੁਤ ਤਜਰਬੇਕਾਰ ਸਰਦਾਰ ਸੁਖਪਾਲ ਸਿੰਘ ਸੇਖੋਂ, ਜਿਹੜੇ ਮੁੱਖ ਖੇਤੀਬਾੜੀ ਅਫਸਰ ਰਿਟਾਇਰਡ ਹੋਏ ਨੇ, ਕੁਝ ਡਾਕੂਮੈਂਟ ਉਹਨਾਂ ਨੇ ਪਹਿਲਾਂ ਵੀ ਮੀਡੀਆ ਨਾਲ ਸਾਂਝੇ ਕੀਤੇ ਆ, ਜਿਸ ਦੇ ਵਿੱਚ ਕਲੀਅਰ ਕੱਟ ਇਹ ਲਿਖ ਦਿੱਤਾ ਗਿਆ ਵਾ ਵੀ ਜਿਹੜੇ ਕਿਸਾਨ ਨਹੀਂ ਮੰਨਣਗੇ, ਲੈਂਡ ਐਕੁਜੀਸ਼ਨ ਰੀਹੈਬਿਲੇਸ਼ਨ ਜਿਹੜਾ ਲਾਰ ਐਕਟ ਦੋ ਹਜ਼ਾਰ ਤੇਰਾਂ ਵਾ, ਉਹਦੇ 'ਚ ਉਹਨਾਂ ਦੀ ਜ਼ਮੀਨ ਲੈ ਲਈ ਜਾਊ। ਲੈਂਡ ਐਕੁਜੀਸ਼ਨ ਹੀ ਹੋ ਗਈ, ਫਿਰ ਕੀ ਰਹਿ ਗਿਆ ਪਿੱਛੇ?
ਲੱਗਦਾ ਵੱਡਾ ਨੁਕਸਾਨ ਹੈ।
ਇਸ ਤੋਂ ਵੱਡਾ ਨੁਕਸਾਨ ਕੀ ਹੈ? ਜਦ ਕਿਸਾਨ ਆਪਦੀ ਜ਼ਮੀਨ ਨਹੀਂ ਦੇਣਾ ਚਾਹੁੰਦਾ ਹੈਗਾ ਤਾਂ ਕਿਸਾਨ ਨੂੰ ਕਿਉਂ ਲਾਲਚ ਦਿੱਤਾ ਜਾਵੇ ਵੀ ਅਸੀਂ ਤੁਹਾਨੂੰ ਹਜ਼ਾਰ ਗਜ ਦਾ ਪਲਾਟ ਦੇ ਦਿੰਨੇ? ਸਰਕਾਰ ਦਾ ਫਰਜ਼ ਬਣਦਾ ਸੀ ਪਹਿਲਾਂ ਲੋਕਲ ਲੈਵਲ ਤੇ ਕਮੇਟੀਆਂ ਬਣਾ ਕੇ ਕਿਸਾਨਾਂ ਨਾਲ ਵਿਚਾਰ ਕਰਦੇ, ਕਿਸਾਨਾਂ ਨਾਲ ਵਿਚਾਰ ਕੀਤੀ ਹੁੰਦੀ, ਸਲਾਹ ਮਸ਼ਵਰਾ ਕਿਸਾਨਾਂ ਤੋਂ ਲਿਆ ਹੁੰਦਾ, ਫਿਰ ਇੱਦਾਂ ਦੀ ਕੋਈ ਪਾਲਿਸੀ ਲਿਆਂਦੀ। ਦੇਖੋ, ਡਿਵੈਲਪਮੈਂਟ ਦੇ ਅਸੀਂ ਅਗੇਂਸਟ ਨਹੀਂ, ਕੋਈ ਹਜ਼ਾਰ ਕਿੱਲੇ ਮਗਰ ਸੌ ਏਕੜ ਦੀ ਕੋਈ ਰੈਜ਼ੀਡੈਂਸ਼ੀਅਲ ਕਲੋਨੀ ਆਉਂਦੀ ਆ, ਕੋਈ ਗੱਲ ਸਮਝ ਆਉਂਦੀ ਆ। ਇਹ ਥੋੜ੍ਹਾ ਵੀ ਚੌਵੀ ਹਜ਼ਾਰ ਏਕੜ 'ਚ ਤੁਸੀਂ ਉਜਾੜਾ ਹੀ ਜਿਹੜਾ ਕਰ ਦੋਗੇ।
ਵੀ ਉਹ ਵੀ ਕਿਸਾਨ ਕੱਟ ਲੈਣਗੇ ਕਲੋਨੀਆਂ।
ਤੇ ਹੁਣ ਕੀ ਅਗਲਾ ਐਕਸ਼ਨ ਪਲਾਨ ਕੀ ਹੈ?
ਐਕਸ਼ਨ ਪਲਾਨ ਇਹੀ ਆ ਕਿ ਅਸੀਂ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਇਸ ਮੁੱਦੇ ਤੇ ਸਾਰੇ ਪਿੰਡਾਂ ਦੇ ਵਿੱਚ ਹੋਕਾ ਦੇ ਰਹੇ ਹਾਂ। ਸਭ ਸਾਡੀ ਸਾਰ ਲਈ ਹੈ ਸਭ ਤੋਂ ਪਹਿਲਾਂ ਆ ਕੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ, ਜੋ ਪਿਛਲੇ ਦਿਨੀ ਇਸੇ ਸਥਾਨ ਤੇ ਇਸੇ ਪਿੰਡ ਆ ਕੇ ਉਹਨਾਂ ਨੇ ਇਲਾਕੇ ਦੇ ਕਿਸਾਨਾਂ ਨਾਲ ਮੁਲਾਕਾਤ ਕੀਤੀ। ਫੌਰਨ ਤੌਰ ਤੇ ਉਹਨਾਂ ਨੇ ਅਠਾਈ ਤਰੀਕ ਦਾ ਪ੍ਰੋਗਰਾਮ ਦਿੱਤਾ ਗਲਾਡਾ ਦਫ਼ਤਰ ਦੇ ਬਾਹਰ ਦਾ। ਗਲਾਡਾ ਦਫ਼ਤਰ ਦਸ ਵਜੇ ਧਰਨਾ ਵਾ ਤੇ ਇਸ ਇਲਾਕੇ ਦੇ ਕਿਸਾਨ ਹੁੰਮ ਹੁੰਮ ਆ ਕੇ ਉਸ ਧਰਨੇ ਵਿੱਚ ਪਹੁੰਚਣਗੇ।
ਕੋਈ ਗੱਲਬਾਤ ਵੈਸੇ ਸਰਕਾਰ ਦੇ ਨੁਮਾਇੰਦਿਆਂ ਨਾਲ ਹੋਈ ਜਦੋਂ ਆ ਜਗ੍ਹਾ ਅਕਵਾਇਰ ਨੂੰ ਲੈ ਕੇ ਗੱਲ ਹੋਈ?
ਕੋਈ ਨੁਮਾਇੰਦਿਆਂ ਨਾਲ ਗੱਲ ਨਹੀਂ ਹੋਈ। ਜਿੱਦਣ ਆ ਕੇ ਪ੍ਰਧਾਨ ਜੀ ਨੇ, ਸੁਖਬੀਰ ਸਾਹਿਬ ਨੇ ਬਿਆਨ ਦਿੱਤਾ ਵਾ, ਬੜਾ ਹਾਸਾਹੀਣਾ ਬਿਆਨ, ਉਹ ਤੋਂ ਅਗਲੇ ਦਿਨ ਇਹਨਾਂ ਦਾ ਜਿਹੜਾ ਆਮ ਆਦਮੀ ਪਾਰਟੀ ਦਾ ਸਪੋਕਸਪਰਸਨ ਆ ਨੀਲ ਨੀਲ ਹੈਗਾ ਨੀਲ ਗਰਗ ਤੇ ਹਰਪਾਲ ਸਿੰਘ ਚੀਮਾ, ਉਹਨਾਂ ਨੇ ਬਿਆਨ ਦਿੱਤੇ ਕਿਸਾਨ ਤਾਂ ਜੀ ਬੜੇ ਖੁਸ਼ ਨੇ ਵੀ ਸਾਡੀਆਂ ਜ਼ਮੀਨਾਂ ਐਕੁਆਇਰ ਹੋ ਰਹੀਆਂ ਨੇ। ਆਹ ਕਿਸਾਨ ਹੀ ਖੜੇ ਨੇ, ਹੋਰ ਪਿੰਡਾਂ 'ਚ ਚਲੇ ਜਾਓ ਤੁਹਾਨੂੰ ਪਤਾ ਲੱਗ ਜੂ ਕਿਸਾਨ ਕਿੰਨੇ ਖੁਸ਼ ਨੇ। ਡਰ ਦਾ ਮਾਹੌਲ ਸਹਿਮ ਐਨ ਆਰ ਆਈ ਵੀਰ ਜਿਨ੍ਹਾਂ ਨੇ ਆਪਦੀਆਂ ਉੱਥੋਂ ਮਿਹਨਤਾਂ ਕਰਕੇ ਇੱਥੇ ਜ਼ਮੀਨਾਂ ਖਰੀਦੀਆਂ ਨੇ, ਦਿਨ ਰਾਤ ਮਿਹਨਤਾਂ ਕਰਕੇ ਉਹ ਪੈਸੇ ਭੇਜਦੇ ਨੇ। ਇਸ ਕਰਕੇ ਨਹੀਂ ਭੇਜਦੇ ਵੀ ਅਸੀਂ ਕਲੋਨੀਆਂ ਕਟਾ ਕੇ ਆਪਦੀਆਂ ਜ਼ਮੀਨਾਂ 'ਚ ਹਜ਼ਾਰ ਗਜ ਦੇ ਪਲਾਟ। ਹਰ ਚੀਮਾ ਸਾਹਿਬ ਦਾ ਬਿਆਨ ਐਡਾ ਹਾਸੋਹੀਣਾ, ਅਸੀਂ ਜੀ ਗੁਰਦੁਆਰੇ ਵੀ ਬਣਾ ਕੇ ਦੇਵਾਂਗੇ, ਅਸੀਂ ਸਪੋਰਟਸ ਗਰਾਊਂਡ, ਅਸੀਂ ਮੰਦਿਰ, ਸਾਡੇ ਕੋਲ ਸਾਰਾ ਕੁਝ ਹੈਗਾ, ਸਾਡੇ ਕੋਲ ਗੁਰਦੁਆਰਾ ਸਾਹਿਬ ਵੀ ਆ, ਪੁਰਾਣੇ ਸ਼ੁਰੂ ਤੋਂ ਕ੍ਰਿਕਟ ਸਟੇਡੀਅਮ ਵੀ ਇੱਥੇ, ਸਪੋਰਟਸ ਗਰਾਊਂਡ ਵੀ ਬਣਦੇ ਆਏ ਨੇ, ਸਾਰਾ ਕੁਝ ਹੀ ਹੈਗਾ ਵਾ। ਜੋ ਪਿੰਡ ਨੂੰ ਜੇ ਜਿਹੜੀ ਚੀਜ਼ ਦੀ ਲੋੜ ਹੋਊਗੀ ਉਹ ਆਪਦੀ ਲੋੜ ਦੇ ਅਨੁਸਾਰ ਇੱਥੇ ਬਣਾ ਲੈਣਗੇ। ਕਿਰਪਾ ਕਰਕੇ ਸਾਡੇ ਪਿੰਡਾਂ ਨੂੰ ਪਿੰਡ ਰਹਿਣ ਦਿਓ, ਐਵੇਂ ਇੱਕ ਫੇਲ ਕਲੋਨੀ ਦੇ ਰੂਪ ਦੇ ਵਿੱਚ ਸਾਡੇ ਇਲਾਕੇ ਨੂੰ ਤਬਦੀਲ ਨਾ ਕਰੋ।
ਸਹੀ ਹੈ ਸਰਕਾਰ।
ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਸਮੇਂ ਦੇ ਮੁਤਾਬਕ ਆਉਣ ਵਾਲੇ ਸਮੇਂ ਨੂੰ ਸਾਡੀ ਪਾਪੂਲੇਸ਼ਨ ਕਿੰਨੀ ਵਧੇਗੀ, ਕਿੰਨੀ ਸਾਡੀ ਪਾਣੀ ਦੀ ਰਿਕੁਆਇਰਮੈਂਟ ਹੈ, ਕਿੰਨੀ ਸਾਡੀ ਸੀਵਰ ਦੀ ਰਿਕੁਆਇਰਮੈਂਟ ਹੈ, ਕਿੰਨੀ ਇਲੈਕਟ੍ਰਿਸਿਟੀ ਦੀ ਰਿਕੁਆਇਰਮੈਂਟ ਹੈ, ਕਿੰਨੀਆਂ ਸੜਕਾਂ ਦੀ ਜ਼ਰੂਰਤ ਹੈ, ਟਰਾਂਸਪੋਰਟੇਸ਼ਨ ਵਾਸਤੇ ਸਾਨੂੰ ਕੀ ਚਾਹੀਦਾ, ਰੇਲਵੇ ਵਾਸਤੇ ਸਾਨੂੰ ਕੀ ਚਾਹੀਦਾ। ਪਹਿਲਾਂ ਤਾਂ ਮੈਂ ਸਰਕਾਰ ਨੂੰ ਇਹ ਪੁੱਛਣਾ ਚਾਹੁੰਦਾ, ਤੁਸੀਂ ਇਹੋ ਜਿਹਾ ਕੋਈ ਸਰਵੇ ਕੀਤਾ ਕਿ ਅੱਜ ਤੋਂ ਵੀਹ ਸਾਲ ਨੂੰ ਹਾਊਸਿਸ ਦੀ ਕਿੰਨੀ ਰਿਕੁਆਇਰਮੈਂਟ ਹੋਏਗੀ? ਕੀ ਤੁਸੀਂ ਪੱਚੀ ਸਾਲਾਂ ਦਾ ਕੋਈ ਸਰਵੇ ਕੀਤਾ? ਜੇ ਤੁਸੀਂ ਕੋਈ ਸਰਵੇ ਕੀਤਾ ਤਾਂ ਉਹ ਪਬਲਿਕ ਨੂੰ ਦਿਖਾਓ, ਦਿਖਾਓ ਪਬਲਿਕ ਨੂੰ ਕਿ ਇੰਨੀ ਡਿਮਾਂਡ ਵੀਹ ਸਾਲਾਂ ਬਾਅਦ ਹੋਏਗੀ, ਦਸ ਸਾਲਾਂ ਬਾਅਦ ਹੋਏਗੀ, ਪੱਚੀ ਸਾਲਾਂ। ਇੱਕ ਨੋਟੀਫਿਕੇਸ਼ਨ ਲੈ ਆਉਣੀ ਕਿ ਜੀ ਅਸੀਂ ਪੱਚੀ ਹਜ਼ਾਰ ਏਕੜ ਅਕਵਾਇਰ ਕਰਨੀ ਹੈ, Land Pooling Scheme ਲੈ। Where is demand survey?
ਹੂੰ।
ਦਿਖਾਓ ਤਾਂ ਸਹੀ ਨਾ ਵੀ ਤੁਸੀਂ ਤੁਹਾਡੀ ਕਿੰਨੀ ਡਿਮਾਂਡ ਹੈ। ਮੈਨੂੰ ਤਾਂ ਇੰਜ ਜਾਪਦਾ ਕਿ ਹਾਈਪ ਕ੍ਰੀਏਟ ਕਰਕੇ ਜਿਹੜੇ ਸਾਡੇ ਵੱਡੇ ਧਨਾਢ ਕੋਲੋਨਾਈਜ਼ਰ ਹੈ, ਉਹਨਾਂ ਨੂੰ ਸਰਕਾਰ ਫਾਇਦਾ ਪਹੁੰਚਾਉਣਾ ਚਾਹੁੰਦੀ ਹੈ। ਬੜੇ ਇਸ਼ੂਜ਼ ਨੇ। ਪਹਿਲਾ ਇਸ਼ੂ ਜਿਹੜਾ ਹੈ ਕਿ ਕੀ ਸਰਕਾਰ ਕੋਲੇ ਉਹ ਏਰੀਆ ਡਿਵੈਲਪਮੈਂਟ ਕਰਨ ਵਾਸਤੇ ਪੈਸੇ ਹੈ?
ਹੂੰ।
ਰਫਲੀ ਇੱਕ ਏਕੜ ਨੂੰ ਡਿਵੈਲਪ ਕਰਨ ਵਾਸਤੇ ਇੱਕ ਕਰੋੜ ਰੁਪਇਆ ਚਾਹੀਦਾ। ਉਹਦੇ 'ਚ ਸੜਕਾਂ ਆਉਣੀਆਂ ਨੇ, ਉਹਦੇ 'ਚ ਸੀਵਰ ਆਉਣਾ, ਸੀਵਰੇਜ ਸਿਸਟਮ ਆਉਣਾ, ਉਹਦੇ 'ਚ ਇਲੈਕਟ੍ਰਿਸਿਟੀ ਆਉਣੀ ਹੈ, ਉਹਦੇ 'ਚ ਐਸ ਟੀ ਪੀ ਲੱਗਣੇ ਨੇ, ਠੀਕ ਹੈ ਨਾ, ਉਹਦੇ 'ਚ ਪਾਰਕ ਬਣਨੇ ਨੇ, ਈ ਡਬਲਿਊ ਐਸ ਸਕੀਮ ਵੱਖਰੀ ਹੋਣੀ ਹੈ। ਇਹ ਤਕਰੀਬਨ ਇੱਕ ਕਰੋੜ ਰੁਪਈਆ ਜੇ ਇੱਕ ਕਾਲੋਨੀ ਬਣਾਉਣੀ ਹੈ, ਉਹਦੀ ਡਿਵੈਲਪਮੈਂਟ ਵਾਸਤੇ ਹੈ, ਸਿਰਫ ਸੜਕਾਂ, ਪਾਣੀ, ਸੀਵਰੇਜ, ਇਲੈਕਟ੍ਰਿਸਿਟੀ। ਜੇ ਉਹੀ ਸਰਕਾਰ ਕੋਲੇ ਨਹੀਂ ਹੈ ਤੇ ਸਰਕਾਰ ਇਹਨੂੰ ਡਿਵੈਲਪ ਕਿੱਦਾਂ ਕਰੇਗੀ? ਤੁਸੀਂ ਦੇਖੋ ਨਾ ਕਿ ਜ਼ਿਮੀਂਦਾਰ ਦੀ, ਮੈਂ ਕਹਿੰਦਾ ਜੀ ਪੰਜਾਹ ਏਕੜ ਜਗ੍ਹਾ ਲੈ ਲਈ, ਉੱਥੇ ਪੰਜਾਹ ਏਕੜ ਨੂੰ ਡਿਵੈਲਪ ਕਰ, ਪਹਿਲਾਂ ਤਾਂ ਸਰਕਾਰ ਨੂੰ ਪੰਜਾਹ ਕਰੋੜ ਰੁਪਈਆ ਚਾਹੀਦਾ, ਪੱਚੀ ਹਜ਼ਾਰ ਏਕੜ ਵਾਸਤੇ ਪੱਚੀ ਹਜ਼ਾਰ ਕਰੋੜ ਰੁਪਈਆ ਚਾਹੀਦਾ।
ਹੂੰ।
ਉਹ ਪਲਾਟ ਕਿੱਦਾਂ ਵਿਕਣਗੇ?
ਹੂੰ। ਹੂੰ।
ਪਹਿਲਾਂ ਡਿਵੈਲਪਮੈਂਟ ਹੋਏਗੀ, ਡਿਵੈਲਪਮੈਂਟ ਤੇ ਇੱਕ ਕਰੋੜ ਰੁਪਈਆ ਚਾਹੀਦਾ।
ਹੂੰ।
ਜੇ ਸਰਕਾਰ ਕੋਲ ਉਹੀ ਨਹੀਂ ਹੈਗੇ ਤੇ ਅਸੀਂ ਲੋਕਾਂ ਨੂੰ ਡਿਵੈਲਪਮੈਂਟ ਕੀ ਵਿਖਾਵਾਂਗੇ?
ਹੂੰ।
ਦੇਖੋ, ਕਿਸੇ ਜ਼ਿਮੀਂਦਾਰ ਤੋਂ ਪੈਸੇ ਲੈ ਕੇ ਇਹ ਡਿਵੈਲਪਮੈਂਟ ਨਹੀਂ ਹੋਣੀ, ਤੇ ਨਾ ਹੀ ਕੋਈ ਸਾਡਾ ਜ਼ਿਮੀਂਦਾਰ ਕੋਈ ਇੰਨੀ ਕਪੈਸਿਟੀ ਚ ਆ ਕਿ ਯਾਰ ਤੂੰ ਮੇਰੀ ਪੰਜਾਹ ਕਰੋੜ ਰੁਪਇਆ, ਪੰਜਾਹ ਏਕੜ ਲੈਂਡ ਲੈ ਲਓ, ਪੰਜਾਹ ਕਰੋੜ ਤੁਸੀਂ ਲੈ ਕੇ ਡਿਵੈਲਪ ਕਰ ਲਓ, ਫਿਰ ਤੋਂ ਆਪੇ ਹੀ ਕਰ ਲਵੇ। ਸੋ ਜਦੋਂ ਪੈਸੇ ਹੀ ਨਹੀਂ ਹੈਗੇ, ਡਿਮਾਂਡ ਸਰਵੇ ਹੀ ਹੈ ਨਹੀਂਗਾ, ਪਤਾ ਹੀ ਨਹੀਂ ਕਿੰਨੀ ਸਾਡੀ ਰਿਕੁਆਇਰਮੈਂਟ ਹੈ, ਫਿਰ ਇਹ ਸਰਕਾਰ ਸਕੀਮ ਲੈ ਆਈ।
ਅੱਛਾ, ਖੇਤੀ ਸੈਕਟਰ ਨੂੰ ਕਿੰਨਾ ਕੁ ਨੁਕਸਾਨ ਪਏਗਾ ਅ, ਹੋਵੇਗਾ? ਕਿਉਂਕਿ ਮੈਂ ਵੀ ਕਿਸਾਨਾਂ ਨੂੰ ਮਿਲ ਕੇ ਆਇਆ, ਚੌਵੀ ਹਜ਼ਾਰ ਤਿੰਨ ਸੌ ਗਿਆਰਾਂ ਏਕੜ ਜ਼ਮੀਨ ਹੈ ਪੂਰੀ, ਕਈ ਤਰ੍ਹਾਂ ਦੀਆਂ ਫਸਲਾਂ।
ਭਾਈ ਸਾਹਿਬ, ਪਹਿਲਾਂ ਤਾਂ ਸਾਨੂੰ ਡਿਮਾਂਡ ਤਾਂ ਦਿਖਾਓ, ਕੋਈ ਸਰਵੇ ਤਾਂ ਦਿਖਾਓ, ਕਿੰਨੇ ਹਾਊਸਿਸ ਦੀ ਰਿਕੁਆਇਰਮੈਂਟ ਹੈ, ਕਿੰਨੀ ਟਰਾਂਸਪੋਰਟੇਸ਼ਨ ਦੀ ਰਿਕੁਆਇਰਮੈਂਟ ਹੈ, ਕਿੰਨੀ ਪਾਣੀ ਦੀ ਰਿਕੁਆਇਰਮੈਂਟ ਹੈ, ਦਿਖਾਓ ਤਾਂ ਸਹੀ। ਪੱਚੀ ਹਜ਼ਾਰ ਏਕੜ ਕਦੋਂ ਡਿਵੈਲਪ ਕਰਨਾ ਹੈ? ਪਹਿਲਾਂ ਸਰਕਾਰ ਦੱਸੇ ਤਾਂ ਸਹੀ ਨਾ, ਉਸ ਤੋਂ ਤਾਂ ਅੱਗੇ ਚੱਲਾਂਗੇ। ਚਲੋ, ਤੁਹਾਡੇ ਕਹਿਣ ਤੇ ਮੈਂ ਤੁਹਾਡੇ ਸਵਾਲ ਦਾ ਜਵਾਬ ਦਿੰਦਾ। ਪੰਜਾਬ ਦੇ ਵਿੱਚ ਐਗਰੀਕਲਚਰ ਪ੍ਰਧਾਨ ਸਾਡੀ ਸਟੇਟ ਹੈ, ਇੰਡਸਟਰੀ ਤਾਂ ਸਾਡੀ ਬੀਜੇਪੀ ਸਰਕਾਰ ਲਾਉਂਦੀ ਨਹੀਂ। ਐਗਰੀਕਲਚਰ ਵਾਸਤੇ ਜੇ ਅਸੀਂ ਹੋਰ ਆਪਣੀ ਲੈਂਡ ਘਟਾਈ ਜਾਵਾਂਗੇ ਤੇ ਫਿਰ ਅਸੀਂ ਖਾਵਾਂਗੇ ਕਿੱਥੋਂ? ਪੱਚੀ ਹਜ਼ਾਰ ਇੱਥੇ ਕਰ ਲਓ, ਵੀਹ ਹਜ਼ਾਰ ਏਕੜ ਜਲੰਧਰ ਕਰ ਲਓ, ਵੀਹ ਹਜ਼ਾਰ ਏਕੜ ਅੰਮ੍ਰਿਤਸਰ ਕਰ ਲਓ, ਬਠਿੰਡੇ ਕਰ ਲਓ, ਤਰਨ ਤਾਰਨ ਕਰ ਲਓ। ਬਾਈ ਜੀ, ਖੇਤੀ ਤਾਂ ਪ੍ਰਧਾਨ ਸਾਡਾ ਜ਼ਿਮੀਂਦਾਰ ਕਰੂਗਾ ਕੀ? ਫਿਰ ਜਿਹੜਾ ਇੱਕ ਹੋਰ ਸਭ ਤੋਂ ਵੱਡੀ ਪ੍ਰੋਬਲਮ ਹੈ ਕਿ ਇਹ ਪੈਸੇ ਉਹਨੂੰ ਨਹੀਂ ਮਿਲਦੇ ਇੰਨੀ ਇਮੀਡੀਏਟਲੀ। ਪਹਿਲਾਂ ਤਾਂ ਦੋ ਸਾਲ ਡਿਵੈਲਪਮੈਂਟ ਨੂੰ ਲੱਗਣਗੇ, ਫਿਰ ਉਹਦੀ ਪਲਾਟਿੰਗ ਹੋਏਗੀ, ਫਿਰ ਉਹਦੀ ਐਡਵਰਟੀਜ਼ਮੈਂਟ ਹੋਏਗੀ, ਫਿਰ ਜਦੋਂ ਪਲਾਟ ਵਿਕਣੇ ਨੇ Land Polling Scheme, ਉਦੋਂ ਜ਼ਿਮੀਂਦਾਰ ਨੂੰ ਪੈਸੇ ਮਿਲਣੇ ਆ।
ਤੁਰੰਤ ਜ਼ਿਮੀਂਦਾਰ ਨੂੰ ਕੋਈ ਪੈਸਾ ਨਹੀਂ ਮਿਲਣਾ। ਜੇ ਪੈਸਾ ਜ਼ਿਮੀਂਦਾਰ ਨੂੰ ਦੇਣਾ ਤਾਂ ਸਰਕਾਰ ਦੱਸੇ।
ਅੱਛਾ, ਥੋੜੇ ਸ਼ਬਦਾਂ ਦੇ ਵਿੱਚ ਤੁਸੀਂ ਇੱਕ ਗੱਲ ਕਹੀ ਹੈ ਕਿ ਇਹਨਾਂ ਕੋਲ ਪਲੈਨਿੰਗ ਨਹੀਂ ਹੈਗੀ, ਚਾਹੇ ਸੀਵਰੇਜ ਹੈ, ਚਾਹੇ ਪਾਣੀ ਦੀ ਗੱਲ ਕਰੀਏ। ਜਿਹੜੇ ਇਹ ਨੋਟੀਫਿਕੇਸ਼ਨ ਕਿਸਾਨਾਂ ਨੂੰ ਆਏ ਆ ਗਲਾਡਾ ਦੇ ਵੱਲੋਂ, ਇਹ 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 ਫਿਰ ਨੋਟੀਫਿਕੇਸ਼ਨ, ਉਹ ਪਲੈਨਿੰਗ ਇਹਨਾਂ ਕੋਲ ਨਹੀਂ ਹੈਗੀ?
ਦਿਖਾਉਣ ਤਾਂ ਸਹੀ ਨਾ ਕੀ ਪਲੈਨਿੰਗ ਹੈ। ਮੈਂ ਸਰਕਾਰ ਨੂੰ ਪੁੱਛਣਾ ਚਾਹੁੰਦਾ, ਮੈਂ ਗਲਾਡਾ ਨੂੰ ਪੁੱਛਣਾ ਚਾਹੁੰਦਾ ਵੀ ਤੁਹਾਡੇ ਕੋਲੇ ਜੇ ਪਲੈਨਿੰਗ ਹੈ ਤਾਂ ਸਾਨੂੰ ਦਿਖਾਓ, ਪਬਲਿਕ ਕਰੋ ਕਿ ਅਸੀਂ ਆਹ ਡਿਵੈਲਪਮੈਂਟ ਕਰਾਂਗੇ। ਵੇਅਰ is? ਸਿਰਫ ਇੱਕ ਲੈਟਰ ਇਸ਼ੂ ਕਰ ਦਿੱਤੀ, ਲੈਟਰ ਇਸ਼ੂ ਕਰਕੇ ਕਰਤਾ ਕਿ ਅਸੀਂ ਛੱਬੀ ਹਜ਼ਾਰ ਏਕੜ ਨੂੰ ਅਸੀਂ ਅਕਵਾਇਰ ਕਰਨਾ ਤੇ ਲੈਂਡ ਪੂਲਿੰਗ 'ਚ ਲੈ ਕੇ ਆਉਣਾ। Where is planning? Where is money? Bhai Sahib, ਅੱਜ ਜੇ ਇੱਕ ਦਸ ਏਕੜ ਜਾਂ ਪੰਜਾਹ ਏਕੜ, ਸੌ ਏਕੜ ਸਰਕਾਰ ਡਿਵੈਲਪ ਕਰਦੀ ਹੈ, ਪਹਿਲਾਂ ਤੁਹਾਨੂੰ ਸੌ ਕਰੋੜ ਰੁਪਈਆ ਚਾਹੀਦਾ ਹੈ। ਉਹ ਸੜਕਾਂ ਬਣਨ ਨੂੰ, ਸੀਵਰ, ਪਾਣੀ ਨੂੰ ਮਿਨੀਮਮ ਜੇ ਅੱਜ ਵੀ ਸਰਕਾਰ ਸਰਕਾਰ ਸਟਾਰਟ ਕਰੇ ਤਾਂ ਦੋ ਸਾਲ ਲੱਗਣੇ ਨੇ। ਇਹ ਦੋ ਸਾਲ ਤੋਂ ਬਾਅਦ ਜਾ ਕੇ ਪਲੋਟਿੰਗ ਹੋਣੀ ਹੈ, ਫਿਰ ਉਹ ਵਿਕਣੇ ਨੇ, ਉਹ ਫਿਰ ਜ਼ਿਮੀਂਦਾਰ ਨੂੰ ਪੈਸੇ ਮਿਲਣੇ ਹੈ। ਇਹ ਨਹੀਂ ਕਿ ਸਰਕਾਰ, ਹਾਂ ਜੇ ਸਰਕਾਰ ਕੋਲੇ ਪੱਚੀ ਹਜ਼ਾਰ ਕਰੋੜ ਰੁਪਈਆ, welcome ਹੈ। ਅਸੀਂ ਤਾਂ ਅੱਗੇ ਫਾਈਨੈਂਸ਼ੀਅਲੀ ਬਹੁਤ ਡਾਊਨ ਆ ਪੰਜਾਬ, ਤਾਂ ਸਾਹਾਂ ਤੇ ਚੱਲ ਰਹੀ ਹੈ, ਕਰਜ਼ੇ ਦੇ ਉੱਤੇ ਅਸੀਂ ਸਾਰਾ ਕੁਝ ਸਰਕਾਰ ਨੂੰ ਚਲਾ ਰਹੇ ਹਾਂ। ਸੋ ਇਸ ਕਰਕੇ ਇਹ ਜਿਹੜੀ ਸਕੀਮ ਹੈ, ਇਹ ਤਾਂ ਆਪਣਾ ਕਿਸੇ ਪਾਸਿਓਂ ਵੀ ਸਾਨੂੰ ਪਰਫੈਕਟ ਨਹੀਂ ਲੱਗਦੀ।
ਸਰ, ਥੋੜਾ ਜਿਹਾ ਸਮਝਾਉਂਗੇ Land Polling Scheme ਤੇ ਲੈਂਡ ਐਕੁਜੀਸ਼ਨ ਕੀ ਹੈਗਾ?
ਦੇਖੋ, ਲੈਂਡ ਐਕੁਜੀਸ਼ਨ ਇਹ ਹੈ ਕਿ ਸਰਕਾਰ ਨੇ ਸੈਕਸ਼ਨ ਚਾਰ ਦਾ ਨੋਟੀਫਿਕੇਸ਼ਨ ਕਰਤਾ ਕਿ ਆ ਅਸੀਂ ਪੱਚੀ ਹਜ਼ਾਰ ਏਕੜ ਅਕਵਾਇਰ ਕਰਨੀ ਹੈ। ਉਹਦੀ ਕਮੇਟੀਆਂ ਬਣੀਆਂ ਹੋਈਆਂ ਨੇ, ਉਹਦੇ ਡੀਸੀ ਦਫ਼ਤਰ, ਡੀਸੀ ਦੀ ਕਮੇਟੀ ਨੇ ਉਹਨੂੰ ਰੇਟ ਫਿਕਸ ਕਰਨੇ ਨੇ। ਜਦੋਂ ਇਹਦਾ ਅਵਾਰਡ ਹੋਣਾ, ਦੋ ਘੱਟੋ ਘੱਟ ਡੇਢ ਸਾਲ ਲੱਗ ਜਾਂਦਾ ਅਵਾਰਡ ਹੋਣ ਨੂੰ ਘੱਟੋ ਘੱਟ। ਅਵਾਰਡ ਦੇ ਉੱਤੇ ਜ਼ਿਮੀਂਦਾਰ ਨੂੰ ਤੁਹਾਨੂੰ ਪੂਰੀ ਕੀਮਤ ਦੇਣੀ ਪੈਂਦੀ ਹੈ। ਹੁਣ ਤੁਸੀਂ ਅੰਦਾਜ਼ਾ ਲਾ ਲਓ ਕਿ ਸਰਕਾਰ ਪੱਚੀ ਹਜ਼ਾਰ ਏਕੜ ਅਕਵਾਇਰ ਕਰਕੇ ਪੈਸੇ ਦੇ ਦੇਗੀ ਜ਼ਿਮੀਂਦਾਰਾਂ ਨੂੰ? ਪੋਸੀਬਲ ਹੀ ਨਹੀਂ। ਹੁਣ ਆ ਜਾਓ ਤੁਸੀਂ land pooling. Land pooling scheme ਇਹ ਹੈ ਕਿ ਸਰਕਾਰ ਨੂੰ ਜ਼ਿਮੀਂਦਾਰ ਨੂੰ ਪੈਸੇ ਨਹੀਂ ਦੇਣੇ ਪੈਂਦੇ, ਉਹ ਤੁਹਾਡੀ ਜ਼ਮੀਨ ਦਾ ਨੋਟੀਫਿਕੇਸ਼ਨ ਕਰ ਦਿੰਦੀ ਹੈ, ਡਿਵੈਲਪਮੈਂਟ ਸ਼ੁਰੂ ਹੋ ਜਾਂਦੀ ਹੈ, ਠੀਕ ਹੈ, ਡਿਵੈਲਪਮੈਂਟ ਸ਼ੁਰੂ ਹੋ ਜਾਂਦੀ ਹੈ ਤੇ ਫਿਰ ਜਿੱਦਾਂ ਜਿੱਦਾਂ ਸਰਕਾਰ ਦੇ ਪੈਸੇ ਪਲਾਟ ਵਿਕੀ ਜਾਂਦੇ ਨੇ, ਉਹ ਸੱਠ ਚਾਲੀ ਦੀ ਰੇਸ਼ੋ ਨਾਲ ਜ਼ਿਮੀਂਦਾਰ ਨੂੰ ਦੇਈ ਜਾਂਦੀ ਹੈ। ਉਹ ਤੁਸੀਂ ਦੇਖੋ ਕਿੰਨਾ ਸਮਾਂ ਲੱਗੇਗਾ। ਕੱਲ੍ਹ ਇੱਕ ਆਮ ਆਦਮੀ ਪਾਰਟੀ ਦਾ ਪ੍ਰਵਕਤਾ ਕਹਿੰਦਾ ਜੀ ਸਰਕਾਰ ਕੰਪਨਸੇਸ਼ਨ ਦੇਵੇਗੀ। ਮੈਂ ਉਹਨੂੰ ਹੱਥ ਜੋੜੇ ਕਿ ਭਰਾਵਾ, ਲੋਕਾਂ ਨੂੰ ਮਿਸਗਾਈਡ ਨਾ ਕਰੋ, ਕੰਪਨਸੇਸ਼ਨ ਦੀ Land Polling Scheme ਦੇ ਵਿੱਚ ਕੋਈ ਪ੍ਰੋਵੀਜ਼ਨ ਹੀ ਨਹੀਂ ਹੁੰਦੀ। ਅੱਛਾ, ਮੈਂ ਕਹਿੰਦਾ ਪ੍ਰੋਵੀਜ਼ਨ, ਉਹ ਪੈਸੇ ਦੇਣੇ ਕਿੱਥੋਂ ਹੈ? ਪੈਸੇ ਤਾਂ ਹੈ ਨਹੀਂ ਸਰਕਾਰ ਕੋਲੇ। ਸੋ ਇਹ ਜਿਹੜਾ ਸਿਸਟਮ ਇਹਨਾਂ ਨੇ ਬਣਾਇਆ, ਇਹ ਸਿਸਟਮ ਸਾਨੂੰ ਮਨਜ਼ੂਰ ਨਹੀਂ ਹੈ, ਖੇਤੀਬਾੜੀ ਦੇ ਪੱਖੋਂ ਵੀ, ਪੈਸੇ ਦੇ ਪੱਖੋਂ ਵੀ। ਸਾਨੂੰ ਨਹੀਂ ਲੱਗਦਾ ਕਿ ਸਰਕਾਰ ਦਾ ਇਹਦੇ 'ਚ ਕੀ ਆਪਣਾ ਅਲਟੀਰੀਅਰ ਮੋਟਿਵ ਹੈ।
ਸਰ, ਐਜ਼ ਏ ਵਾਤਾਵਰਨ ਪ੍ਰੇਮੀ ਕਿਵੇਂ ਦੇਖਦੇ ਹੋ ਅ, ਜਿਹੜਾ ਚੌਵੀ ਹਜ਼ਾਰ ਏਕੜ ਜ਼ਮੀਨ ਸਰਕਾਰ ਅਰਬਨ ਐਸਟੇਟ ਏਰੀਆ ਬਣਾਉਣ ਜਾ ਰਹੀ ਹੈ ਦਾਖਾ ਤੇ ਗਿੱਲ ਹਲਕੇ?
ਦਾਖਾ ਗਿੱਲ ਹਲਕੇ 'ਚ ਤਾਂ ਜਿਹੜੀ ਇਹ ਨੈ- ਆਪਣੀ ਦਰਿਆ ਦੇ ਨਾਲ ਨਾਲ ਪੈਲੀ ਲਈ ਜਾਂਦੇ, ਵਧੀਆ ਉਹ ਇਲਾਕਾ ਹੈ। ਇਸ ਵੇਲੇ ਤੁਸੀਂ ਹਾਲ ਦੇਖ ਰਿਹਾ, ਜਦੋਂ ਸੜਕ ਆਪਣਾ ਇੰਡਸਟਰੀ ਬਣੀ ਹੈ ਬੁੱਢੇ ਦਰਿਆ ਦੇ ਉੱਤੇ, ਕੀ ਹਾਲ ਹੈ, ਕਿੰਨੀ ਪੋਲੂਸ਼ਨ। ਕੀ ਆਪਾਂ ਉਹੀ ਪੋਲੂਸ਼ਨ ਦੁਬਾਰਾ ਦਾਖੇ ਇਲਾਕੇ 'ਚ ਜਾਂ ਗਿੱਲ ਹਲਕੇ 'ਚ ਕਰਨਾ ਚਾਹੁੰਦੇ ਹਾਂ? ਅਤੇ ਜਿਹੜਾ ਗ੍ਰੀਨ ਵਾਤਾਵਰਨ ਹੈ, ਉਹਨੂੰ ਵੱਡਾ ਨੁਕਸਾਨ ਹੈ। ਅਜੇ ਜਿਹੜਾ ਸ਼ਹਿਰ ਹੈ, ਇਹਦੇ ਉਦਾਲੇ ਦੁਆਲੇ ਆਪਾਂ ਨੂੰ ਗ੍ਰੀਨ ਬੈਲਟਾਂ ਚਾਹੀਦੀਆਂ, ਆਪਾਂ ਨੂੰ ਸੈਪਰੇਟ ਕਰਨਾ ਚਾਹੀਦਾ ਜਿਹੜੇ ਸ਼ਹਿਰੀ ਇਲਾਕੇ ਆ ਅਤੇ ਪਿੰਡਾਂ ਦੇ ਇਲਾਕੇ, ਉਹਨਾਂ 'ਚ ਜਿਹੜੀ ਹਵਾ ਹਵੋ ਹਵਾ, ਕਿਉਂਕਿ ਅਸੀਂ ਚਾਹੁੰਦੇ ਹਾਂ ਵੀ ਜਿਹੜੀ ਸ਼ਹਿਰ ਦੀ ਦੂਸ਼ਿਤ ਹਵਾ ਉਹ ਪਿੰਡਾਂ ਵੱਲ ਵੀ ਨਾ ਜਾਵੇ। ਇਹ ਜਿਹੜਾ ਪਰਾਲੀ ਦਾ ਹੈ, ਇਹ ਤਾਂ ਚਾਰ ਦਿਨ ਦਾ ਰੌਲਾ ਹੁੰਦਾ ਅਤੇ ਦਸ ਦਿਨ ਦਾ ਹੁੰਦਾ, ਲੇਕਿਨ ਪਰਮਾਨੈਂਟ ਜਿਹੜੀ ਪੋਲੂਸ਼ਨ ਆ ਉਹ ਸ਼ਹਿਰਾਂ 'ਚ ਜ਼ਿਆਦਾ ਹੁੰਦੀ ਹੈ, ਸ਼ਹਿਰਾਂ 'ਚ ਗੱਡੀਆਂ ਜ਼ਿਆਦਾ। ਸ਼ਾਇਦ ਤੁਹਾਨੂੰ ਪਤਾ ਨਹੀਂ ਹੋਣਾ ਕਿ ਇੱਕ ਪੁਆਇੰਟ ਛੇ ਕਰੋੜ ਦੀ ਆਬਾਦੀ ਹੈ ਬੰਗਲੌਰ ਦੀ ਅਤੇ ਇੱਕ ਪੁਆਇੰਟ ਛੇ ਕਰੋੜ ਹੀ ਗੱਡੀਆਂ, ਵਨ is to one ਹੈ। ਅਤੇ ਆਪਣੇ ਇੱਥੇ ਇਹ ਅਜੇ ਕਿਸੇ ਨੇ ਕੈਲਕੂਲੇਟ ਕੀਤਾ ਨਹੀਂ, ਪੱਚੀ ਲੱਖ ਗੱਡੀਆਂ ਰਜਿਸਟਰ ਹੋਈਆਂ ਲੁਧਿਆਣੇ 'ਚ ਅਤੇ ਮੇਰੇ ਖਿਆਲ ਪੱਚੀ ਤੀਹ ਲੱਖ ਦੀ ਆਬਾਦੀ, ਬਾਕੀ ਮੋਟਰਸਾਈਕਲ ਪ੍ਰਵਾਸੀ ਜਿੰਨੇ ਮੁੰਡੇ ਸਾਰੇ ਮੋਟਰਸਾਈਕਲਾਂ 'ਤੇ ਆ। ਤਾਂ ਸਾਰਾ ਪੋਲਿਊਸ਼ਨ ਦਾ ਘਰ ਹੈ ਇਹ, ਆਪਾਂ ਇੱਧਰ ਦੇਣਾ ਚਾਹੁੰਦੇ ਹਾਂ। ਅਤੇ ਪਿੰਡਾਂ ਵਾਲਿਆਂ ਦੀ ਜ਼ਿੰਦਗੀ ਕਿੱਦਾਂ ਸੁਧਰੂਗੀ? ਉਹਨਾਂ ਨੂੰ ਕੀ ਲੋਭ ਲਾਲਚ ਦਿਖਾਇਆ ਜਾ ਰਿਹਾ? ਕੀ ਉਹ ਪ੍ਰੋਜੈਕਟ ਦਾ ਪਾਰਟ ਹੈ? ਕੀ ਜਿਨ੍ਹਾਂ ਨੇ ਜ਼ਮੀਨ ਖਰੀਦੀ ਹੈ ਉਹਨਾਂ ਨੂੰ ਆਪਣੇ ਹਿੱਸੇਦਾਰ ਬਣਾਉਣਗੇ? ਠੀਕ ਹੈ, ਉਹਨਾਂ ਦੀ ਜਿਹੜੀ ਜਿਹੜੀ ਲਾਈਵਲੀਹੁੱਡ ਆ, ਜਿਹੜੀ ਮੈਂ ਇੱਕੋ ਗੱਲ ਕਹਿਣਾ ਹੁੰਦਾ ਹਮੇਸ਼ਾ, ਜੱਟ ਦੀ ਜਿਹੜੀ ਦ- ਜੱਦੀ ਪੁਸ਼ਤੀ ਜ਼ਮੀਨ ਆ, ਉਹ ਰੋਟੀ ਵੀ ਖਾਂਦਾ ਆਇਆ ਉਸ ਤੋਂ, ਠੀਕ ਹੈ। ਉਹਦੇ ਨਾਲ ਉਹਦਾ ਜਿਹੜਾ ਸੀਰੀ ਹੈ, ਦਲਿਤ ਆ ਜਿਹੜਾ ਐਸ ਸੀ ਵਿੰਗ ਆ, ਉਹ ਵੀ ਉਨਾ ਹੀ ਖੁਸ਼ਹਾਲ ਰਹਿੰਦਾ। ਹੁਣ ਉਹਦੀ ਪੈਲੀ ਵਿਕੀ ਜੱਟ ਦੀ, ਉਹ ਜਿਹੜਾ ਦਲਿਤ ਵਰਗ ਹੈ ਜਿਹੜਾ ਉਸ ਖੇਤੀ 'ਤੇ ਡਿਪੈਂਡੈਂਟ ਹੈ, ਉਹਦੇ ਨਾਲ ਸੀਰੀ ਰਲਦਾ ਜਾਂ ਹੋਰ ਕਿੱਤਿਆਂ 'ਚ ਕੰਮ ਕਰਦਾ, ਉਹਦਾ ਕੀ ਬਣੂਗਾ? ਉਹਦੇ ਬਾਰੇ ਕਿਸੇ ਨੇ ਨਹੀਂ ਸੋਚਣਾ, ਕਿਉਂਕਿ ਕੰਪਨਸੇਸ਼ਨ ਤਾਂ ਜੱਟ ਨੂੰ ਮਿਲ ਜਾਣੀ ਹੈ, ਉਹਨੂੰ ਮਿਲ ਜਾਣੀ ਹੈ, ਪਰ ਉਹਨੇ ਵੀ ਅੱਗੋਂ ਕਿਵੇਂ ਸਾਂਭਣਾ ਆਪਣੇ ਪੈਸੇ ਨੂੰ, ਉਹ ਸਰਕਾਰ ਨੇ ਕੋਈ ਅੱਜ ਤਾਈਂ ਕੋਰਸ ਨਹੀਂ ਚਲਾਇਆ, ਕੋਈ ਕੋਰਸ ਨਹੀਂ ਚਲਾਇਆ ਵੀ ਤੁਹਾਨੂੰ ਜ਼ਮੀਨ ਤੁਹਾਡੀ ਚਾਰ ਕਰੋੜ ਰੁਪਈਆ ਆ ਗਿਆ, ਇਹਨੂੰ ਕਿਵੇਂ ਇਨਵੈਸਟ ਕਰੋਗੇ।
ਲੱਗਦਾ ਸਰ
ਅੱਜ ਕੱਲ੍ਹ ਛੋਟੇ ਛੋਟੇ ਬੱਚਿਆਂ ਨੂੰ ਪਤਾ ਹੈ ਵੀ ਸਟਾਕ ਮਾਰਕੀਟ ਲਾਣਾ, ਗੋਲਡ 'ਚ ਲਾਣਾ, ਕਿੱਥੇ ਲਾਣਾ, ਪਰ ਆਪਾਂ ਉਹਨਾਂ ਨੂੰ ਕੋਈ ਗਾਈਡ ਨਹੀਂ। ਉਹਨਾਂ ਨੂੰ ਇਹ ਵੀ ਕਹਿ ਸਕਦੇ ਤੂੰ ਪੈਲੀ ਖਰੀਦ ਲਾ ਹੋਰ, ਜੇ ਇੱਕ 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 ਕਿੱਲੇ ਦਾ ਦਸ ਕਿੱਲੇ ਬਣਦੇ ਆ ਹੁਸ਼ਿਆਰਪੁਰ ਤਾਂ ਲੈ ਲਾ।
ਸਰ, ਲੁਧਿਆਣੇ ਲੁਧਿਆਣੇ ਨੂੰ ਕਿੰਨਾ ਕੁ ਇਫੈਕਟ ਆ ਵਾਤਾਵਰਨ ਨੂੰ ਲੈ ਕੇ ਅਗਰ ਗੱਲ ਕਰੀਏ?
ਵਾਤਾਵਰਣ ਨੂੰ ਬਹੁਤ ਜ਼ਿਆਦਾ ਇਫੈਕਟ ਹੋਏਗਾ, ਕਿਉਂਕਿ ਜਿਹੜੇ ਛੋਟੀਆਂ ਛੋਟੀਆਂ ਸੈਟਲਾਈਟ ਜਿਹੜੀਆਂ ਟਾਊਨਸ਼ਿਪ, ਇਹਨਾਂ ਨੂੰ ਛੋਟੀਆਂ ਟਾਊਨਸ਼ਿਪ ਕਹਿੰਦੇ ਆ, ਨਾਲ ਨਾਲ ਬਣ ਜਾਣਗੀਆਂ। ਉਨਾ ਹੀ ਜਿਹੜਾ ਮੈਂ ਕਿਉਂ ਕਹਿੰਦਾ ਕਿ ਆਪਣੇ 'ਚ ਇੰਨੀ ਸ਼ਮਤਾ ਹੀ ਹੈ ਨਹੀਂ ਕਿ ਆਪਾਂ ਪਲੈਨਡ ਡਿਵੈਲਪਮੈਂਟ ਨੂੰ ਚਲਾ ਸਕੀਏ। ਸਰਾਭਾ ਨਗਰ, ਭਾਈ ਰਣਜੀਤ ਸਿੰਘ ਨਗਰ ਦਾ ਹਾਲ ਦੇਖ ਲਓ, ਜਿਹੜੀਆਂ ਸ਼ਹਿਰ ਜਿਹੜੇ ਰੈਜ਼ੀਡੈਂਸ਼ੀਅਲ ਏਰੀਆ ਸੀ ਮੇਨ ਰੋਡ 'ਤੇ, ਉਹ ਦੁਕਾਨਾਂ ਬਣ ਗਈਆਂ। ਉੱਥੇ ਹੁਣ ਉਹ ਪੁਲਿਸ ਚਲਾਨ ਕਰਦੀ ਹੈ ਜਿੱਥੇ ਉਹ ਬੰਦਾ ਉਹ ਖਰੀਦਣ ਆਉਂਦਾ, ਅਤੇ ਜਿਹੜਾ ਕਮਰਸ਼ੀਅਲ ਏਰੀਆ ਖਾਲੀ ਪਿਆ ਭਾਈ ਰਣਜੀਤ ਸਿੰਘ ਨਗਰ ਓਰੀਐਂਟ ਸਿਨੇਮੇ ਦੇ ਪਿਛਲੇ ਪਾਸੇ।
ਲੱਗਦਾ ਸਰ ਜਿਸ ਤਰੀਕੇ ਨਾਲ ਇਹ ਏਰੀਆ ਡਿਵੈਲਪ ਕਰਨ ਦੀ ਗੱਲ ਕਰ ਰਹੇ ਆ, ਤਾਂ ਦੂਸਰੇ ਪਾਸੇ ਕਿਸਾਨ ਵੀ ਇਸ ਗੱਲ ਨੂੰ ਲੈ ਕੇ ਵਿਰੋਧ 'ਚ ਨੇ। ਸਾਡਾ ਕਹਿੰਦੇ ਕਿ ਕਿੱਤਾ ਜਿਹੜਾ ਉਹ ਛੁੱਟ ਜੂਗਾ, ਦਸ ਸਾਲ ਪਿੱਛੇ ਅਸੀਂ ਚੱਲ ਜਾਂਗੇ।
ਮੈਂ ਕੋਈ ਸ਼ੱਕ ਨਹੀਂ, ਕਿਉਂਕਿ ਜਿਹੜੀ ਖੇਤੀ ਪ੍ਰਧਾਨ ਸੂਬਾ ਪੰਜਾਬ ਤਾਂ ਇੱਕ ਐਕਸਪੋਰਟ ਹਾਊਸ ਬਣਨਾ ਚਾਹੀਦਾ ਇੰਡੀਆ ਦਾ, ਮਿਡਲ ਆਪਣੇ ਏਸ਼ੀਅਨ ਕੰਟਰੀ ਵਾਸਤੇ, ਮਿਡਲ ਈਸਟ ਵਾਸਤੇ। ਵਾਹਗਾ ਬਾਰਡਰ ਖੋਲ੍ਹੋ, ਹੁਸੈਨੀਵਾਲਾ ਖੋਲ੍ਹੋ ਅਤੇ ਇੱਥੋਂ ਆਪਣੇ ਜਿਹੜੀਆਂ ਜਿਣਸਾਂ ਹੈ ਉਹ ਥੋੜ੍ਹੇ ਪੈਸਿਆਂ 'ਚ ਪਹੁੰਚਣ, ਹਿਮਾਚਲ ਦੇ ਐਪਲ ਪਹੁੰਚਣ, ਉੱਤਰਾਖੰਡ ਦੇ ਫਰੂਟ ਪਹੁੰਚਣ, ਆਪਣੀ ਕਸ਼ਮੀਰ ਦਾ ਐਪਲ ਪਹੁੰਚੇ, ਠੀਕ ਹੈ। ਇਹ ਵਾਹਗਾ ਬਾਰਡਰ ਅਜੇ ਕਸ਼ਮੀਰ ਦਾ ਜੇ ਤੁਸੀਂ ਉਹ ਹਿੱਸਾ ਜਿਹੜਾ ਰੌਲੇ ਵਾਲਾ ਬੰਦ ਰੱਖਣਾ ਚਾਹੁੰਦੇ ਹੋ ਤਾਂ ਵਾਹਗਾ ਤੋਂ ਉਹਨੂੰ ਭੇਜ ਦਿਓ। ਤੇ ਤੁਹਾਨੂੰ ਸ਼ਾਇਦ ਪਤਾ ਨਹੀਂ ਹੋਣਾ, ਇੱਕ ਐਗਰੀਮੈਂਟ ਹੈ ਰੀਜਨਲ ਕਿ ਇੱਕ ਸੌ ਪੰਜਾਹ ਕਿਲੋਮੀਟਰ ਤੱਕ ਤੁਹਾਡਾ ਟਰੱਕ ਆਪ ਹੀ ਜਾ ਸਕਦਾ ਆਪਣਾ ਆਪ, ਜੇ ਬੰਗਲਾਦੇਸ਼, ਪਾਕਿਸਤਾਨ ਜੇ ਆਪਣਾ ਵਪਾਰ ਚੱਲ ਪੈਂਦਾ। ਵਪਾਰ ਇਹ ਜਿਹੜਾ ਬੰਦ ਕਰਨਾ, ਇਹ ਪੰਜਾਬ ਦੀ ਸੰਘੀ ਕੁੱਟਣ ਵਾਲਾ ਕੰਮ ਹੈ। ਕਿਸਾਨ ਨੂੰ ਉਹਦੀ ਜਿਹੜੀ ਬਣਦੀ ਆਏ, ਜਿਹੜੀ ਉਹਦੀ ਆਮਦਨ ਹੈ, ਉਸ ਤੋਂ ਮਹਿਰੂਮ ਰੱਖਣ ਦਾ ਕਾਰਨ ਹੈ। ਅਤੇ ਕੁਝ ਬੰਦੇ ਜਿਹੜੇ ਗੁਜਰਾਤ ਦੇ ਵਪਾਰੀ ਹੈ, ਰਾਜਸਥਾਨ ਦੇ ਵਪਾਰੀ ਹੋਣੇ ਆ, ਜਿਹੜੇ ਕਿਸੇ ਕੁਝ ਖਿੱਤਿਆਂ ਨੂੰ ਸਪੋਰਟ ਕਰਦੇ ਆ, ਉਹਨਾਂ ਨੂੰ ਅੱਗੇ ਲਿਆਉਣ ਦਾ ਇਹ ਮਤਾ ਹੈ। ਪੰਜਾਬ ਜਿਹੜਾ ਪੰਜਾਬ ਦਾ ਕਿਸਾਨ, ਉਹਦੀ ਹਾਨੀ ਹੋਣੀ ਹੋਣੀ ਹੈ ਜੇ ਜ਼ਮੀਨ ਉਹਦੀ ਲਈ ਜਾਂਦੀ ਹੈ, ਐਕੁਆਇਰ ਕੀਤੀ ਜਾਂਦੀ ਹੈ।